ਕੁਰਾਲੀ ਦੇ ਵਾਰਡ ਨੰਬਰ 3 ਦੇ ਸਤਪਾਲ, ਜਿਨ੍ਹਾਂ ਦੀ ਉਮਰ ਤਕਰੀਬਨ 80 ਸਾਲ ਦੀ, ਰਾਤ ਦਿਲ ਦਾ ਦੌਰਾ ਪੈ ਗਿਆ ਤੇ ਉਹਨਾਂ ਦੀ ਜਿਹੜੀ ਅਚਨਚੇਤ ਮੌਤ ਹੋ ਗਈ ਹੈ। ਮਰਨ ਤੋਂ ਪਹਿਲਾਂ ਸਤਪਾਲ ਦੇ ਵੱਲੋਂ ਆਪਣੀ ਦੇਹ ਨੂੰ PGI ਦੇ ਲਈ ਦਾਨ ਕਰ ਦਿੱਤਾ ਸੀ। ਉਹਨਾਂ ਦੀ ਕੀ ਮਨਸਾ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਸੰਦੀਪ ਕੁਮਾਰ।
ਇਹ ਜਿਹੜੇ ਡੈਥ ਹੋਈ ਹੈ, ਤੁਹਾਡੇ ਫਾਦਰ ਹੈ?
ਮੇਰੇ ਫਾਦਰ ਹੈ ਸਤਿਆਪਾਲ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਲਗਭਗ 80 ਸਾਲ।
80 ਸਾਲ ਹੈ। ਇੱਕ ਮਿਸਾਲ ਕਾਇਮ ਕਰੀ ਹੈ ਤੁਸੀਂ ਕੁਰਾਲੀ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਹੈ ਕਿ ਬੋਡੀ ਜਿਹੜੀ ਹੈ ਪਿਤਾ ਜੀ ਦੀ ਦਾਨ ਕਰੀ ਹੈ। ਕਿਆ ਇਹਨਾਂ ਨੇ ਕਿਹਾ ਵਾ ਤਾਂ ਕਿ ਤੁਹਾਡੇ ਮਨ ਤੋਂ ਹੋਇਆ?
ਨਹੀਂ, ਇਹ ਇਹਨਾਂ ਦੀ ਵਿਲ ਸੀਗੀ ਔਰ ਬਹੁਤ ਸਾਲ ਪਹਿਲਾਂ ਇਹਨਾਂ ਨੇ ਕਰਤੀ ਸੀ ਡੋਨੇਟ, ਤੇ ਇਹਨਾਂ ਨੇ ਸਾਨੂੰ ਫਾਰਮ ਵੀ ਦਿੱਤੇ ਹੋਏ ਸੀਗੇ। ਵੀਰ ਜੀ ਸੀਗੇ, ਉਹਦੇ ਵਿੱਚ ਇੱਕ ਫਾਰਮ ਵੀ ਹੈਗਾ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ
ਬਾਡੀ ਡੋਨੇਸ਼ਨ ਦਾ?
ਹਾਂ।
ਇਹ ਸਾਨੂੰ ਉਦੋਂ ਦਾ ਹੀ ਪਤਾ ਜਦੋਂ ਦਾ ਫਾਰਮ ਬਣਿਆ।
ਅੱਛਾ।
ਕਾਫੀ ਸਾਲ ਹੋ ਗਏ ਉਹਨੂੰ, 10-12 ਸਾਲ ਹੋ ਗਏ।
ਤੇ ਹੁਣ ਕਿੱਥੇ ਡੋਨੇਟ ਕਰੀ ਹੈ ਇਹਨਾਂ ਦੀ ਬੋਡੀ?
PGI Chandigarh.
ਤੇ ਆਮ ਪਬਲਿਕ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਕਿਸੇ ਦੇ ਕੋਈ ਕੰਮ ਆ ਸਕੇ ਜਾਣ ਤੋਂ ਪਹਿਲਾਂ, ਜਾਣ ਤੋਂ ਬਾਅਦ, ਉਹੀ ਅੱਛਾ ਸਬਕ ਹੈ।
ਮੇਰਾ ਨਾਮ ਸੁਸ਼ੀਲ ਕੁਮਾਰ ਹੈ ਜੀ।
ਹਾਂਜੀ, ਇਹ
ਇਹ ਮੇਰੇ ਮਾਮਾ ਜੀ ਸੀਗੇ ਜੀ।
ਅੱਛਾ।
ਔਰ ਇਹ ਬਕਾਇਦਾ ਉਹਨਾਂ ਨੇ ਮੇਰੇ ਕੋਲ ਆ ਕੇ ਸਾਈਨ ਕਰਾ ਕੇ ਗਏ ਸੀ ਕਿ ਵੀ ਆਹ ਫਾਰਮ ਜਿਹੜਾ ਹੈਗਾ ਤੁਸੀਂ ਦੇਣਾ, ਔਰ ਮੇਰੇ ਬਾਅਦ ਅਗਰ ਬੱਚੇ ਵੀ ਇੱਧਰ ਉੱਧਰ ਹੋਣ ਤਾਂ ਤੁਸੀਂ ਮੇਰੀ ਜਿਹੜੀ ਹੈ ਅੰਤਿਮ ਇੱਛਾ ਜਿਹੜੀ ਹੈਗੀ ਇਹ ਪੂਰੀ ਕਰਨੀ ਹੈ। ਤੇ ਮੇਰੀ ਬਾਡੀ ਜਿਹੜੀ ਹੈਗੀ ਹੈ ਹਾਂਜੀ।
ਮਤਲਬ ਕਿ ਆਪਣੇ ਜਿੰਦੇ ਜੀ ਆਪਣੀ ਬਾਡੀ ਦਾਨ ਕਰ ਗਏ?
ਹਾਂਜੀ, ਹਾਂਜੀ।
PGI ਲਈ?
ਇਹ 2008 ਦਾ ਫਾਰਮ ਬਣਿਆ ਜੀ।
ਅੱਛਾ ਜੀ।
2008 ਦੇ ਵਿੱਚ ਕਰਿਆ ਸੀਗਾ ਇਹ। ਤੇ ਮੈਨੂੰ ਫਿਰ ਇਹ ਬਕਾਇਦਾ ਕਹਿ ਕੇ ਗਏ ਸੀਗੇ, ਤਾਂ ਫਿਰ ਕੱਲ੍ਹ ਵੀ ਅਸੀਂ ਜਦ ਆਏ ਆ ਤਾਂ ਅਸੀਂ ਆਹ ਫਾਰਮ ਆਪਣੀ ਫਾਈਲ ਚੋਂ ਕੱਢ ਕੇ ਇਹ ਲੈ ਕੇ ਆਏ ਆ, ਔਰ ਬੱਚਿਆਂ ਨੂੰ ਵੀ ਇਹੀ ਕਿਹਾ, ਕਹਿੰਦੇ ਹਾਂਜੀ ਸਾਨੂੰ ਵੀ ਕਿਹਾ। ਇਹ ਸਾਡੇ ਮਾਮਾ ਜੀ ਸੀਗੇ, ਮਾਮੀ ਜੀ ਨੂੰ ਪੁੱਛਿਆ ਵੀ ਹਾਂਜੀ ਤੁਹਾਡੀ ਕਿਆ ਸਲਾਹ ਹੈਗੀ ਆ? ਕਹਿੰਦੇ ਜੋ ਉਹਨਾਂ ਨੇ ਸਾਨੂੰ ਕਿਹਾ ਤਾਂ ਉਹੀ ਮੁਤਾਬਿਕ ਜਿਹੜਾ ਹੈਗਾ ਮੈਂ ਕਰਨਾ, ਤੇ ਉਹ ਵੀ ਸਾਡੇ ਨਾਲ ਜਾ ਰਹੇ ਆ। ਅਸੀਂ ਫਿਰ ਇਹ ਬਾਡੀ ਉਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਸਾਡੇ ਕੋਲ ਇੱਥੇ ਪਹੁੰਚਾਓ। ਅਸੀਂ ਸੋਚਿਆ ਸੀ ਕਿ ਉਹ ਜਿਹੜੀ ਹੈਗੀ ਆ ਉੱਥੇ ਤੇ ਉਹ ਬਾਡੀ ਲਿਜਾਣ ਵਾਸਤੇ ਕੋਈ ਉਹ ਐਂਬੂਲੈਂਸ ਵਗੈਰਾ ਦੇਣਗੇ, ਲੇਕਿਨ ਉਹਨਾਂ ਨੇ ਕਿਹਾ ਜੀ ਅਸੀਂ ਟਰਾਈ ਸਿਟੀ ਦੇ ਵਿੱਚ ਦਿੰਦੇ ਹਾਂ। ਵੈਸੇ ਅੱਛਾ ਹੈ ਕਿ ਅਗਰ ਸਰਕਾਰ ਅਗਰ ਇਹਦੇ 'ਚ ਜਿਹੜੀ ਹੈਗੀ ਹੈ ਅਗਰ ਕੋਈ ਇੱਦਾਂ ਦਾ ਕੰਮ ਕਰਦਾ ਤਾਂ ਉਹਨੂੰ ਆਫਰ ਕਰਨੀ ਚਾਹੀਦੀ ਹੈ, ਲੇਕਿਨ ਅਸੀਂ ਫਿਰ ਵੀ ਆਪਣੀ ਤਰਫ ਤੇ ਜੋ ਹੈ ਇਹਨਾਂ ਦੀ ਅੰਤਿਮ ਇੱਛਾ ਜਿਹੜੀ ਹੈਗੀ ਹੈ ਪੂਰੀ ਕਰਨ ਵਾਸਤੇ ਉੱਥੇ ਬਾਡੀ ਲੈ ਕੇ ਜਾ ਰਹੇ ਹਾਂ।
ਆਮ ਪਬਲਿਕ ਨੂੰ ਕੁਝ ਕਹਿਣਾ ਚਾਹੋਗੇ ਜੋ ਇਹ ਪਹਿਲਾ ਕਦਮ ਹੋਇਆ ਕੁਰਾਲੀ ਦੇ ਵਿੱਚ?
ਇਹ ਦੇਖੋ ਜੀ, ਬਹੁਤ ਅੱਛੀ ਹੈ। ਲੋਕ ਉੱਥੇ ਜਿਹੜੀ ਹੈ ਰਿਸਰਚ ਵਾਸਤੇ ਜਿਹੜੀ ਹੈਗੀ ਹੈ ਨਹੀਂ ਉਹਨਾਂ ਕੋਲ ਮਿਲਦੀ, ਤਾਂ ਇਹ ਜਿਹੜੀ ਚੀਜ਼ ਹੈ ਬਣਾਈ ਗਈ ਹੈ। ਪਰ ਫਿਰ ਵੀ ਅਸੀਂ ਇਹ ਕਹਾਂਗੇ ਕਿ ਸਰਕਾਰ ਨੂੰ ਨਾ ਅਗਰ ਆਪਾਂ ਇਹ ਅੰਤਿਮ ਇਹਦੇ ਵਾਸਤੇ ਬਣਾਉਂਦੇ ਆ ਤਾਂ ਸਰਕਾਰ ਨੂੰ ਸਹਿਯੋਗ ਕਰਕੇ ਆਪ ਜਿਹੜੀ ਹੈਗੀ ਹੈ ਕੰਟੈਕਟ ਕਰਨਾ ਚਾਹੀਦਾ ਹੈ।
ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਇਸ ਬਾਡੀ ਦੇ ਨਾਲ ਕਈ ਡਾਕਟਰ ਵੀ ਬਣਨਗੇ, ਕੋਈ ਬੱਚੇ ਰਿਸਰਚ ਕਰਨਗੇ।
ਬਿਲਕੁਲ ਜੀ, ਬਿਲਕੁਲ ਰਿਸਰਚ ਕਰਨਗੇ ਜੀ। ਰਿਸਰਚ ਸੈਂਟਰ ਦੇ ਵਿੱਚ ਹੀ ਅਸੀਂ ਲੈ ਕੇ ਜਾਣੀ ਹੈ ਜੀ।
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਰਾਧਾ ਸਵਾਮੀ ਕਰਦਾ, ਕਿਉਂਕਿ ਜੋ ਇਹ ਪਰਿਵਾਰ ਹੈ, ਇਹ ਸਤਪਾਲ ਜੀ, ਇਹਨਾਂ ਨੇ ਬਹੁਤ ਸੰਘਰਸ਼ ਕਰਿਆ ਔਰ ਸੱਚੀ ਰੂਹ ਸੀ ਇਹ। ਇਹਨਾਂ ਵਰਗੀ ਕੁਰਾਲੀ ਦੇ ਵਿੱਚ ਕੋਈ ਰੂਹ ਨਹੀਂ ਸੀ। ਔਰ ਜੋ ਅੱਜ ਪਤਾ ਲੱਗਿਆ, ਸਾਨੂੰ ਵੀ ਨਹੀਂ ਪਤਾ ਸੀਗਾ ਕਿ ਇਹਨਾਂ ਨੇ 2008 ਵਿੱਚ ਆਪਣੀ ਬਾਡੀ ਦਾਨ ਕਰਤੀ ਸੀ, ਕਿ ਇਸ ਬਾਡੀ ਦੇ ਨਾਲ ਹੋ ਸਕਦਾ ਕਿ 10-20 ਡਾਕਟਰ ਬਣਨ ਜੋ ਲੋਕਾਂ ਦੀ ਭਲਾਈ ਕਰਨਗੇ। ਇਹ ਜਿਹੜਾ ਕਦਮ ਹੈ, ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਅਸੀਂ ਤਾਂ ਇਹ ਕਹਿੰਦੇ ਹਾਂ ਇਹ ਕੁਰਾਲੀ ਦੇ ਵਿੱਚ ਪਹਿਲਾ ਇਹੋ ਜਿਹਾ ਕੋਈ ਚਾਂਸ ਹੈ ਔਰ ਪਹਿਲਾਂ ਦਾ ਇਹੋ ਜਿਹਾ ਕੋਈ ਕਦਮ ਹੈ ਕਿ ਕਿਸੇ ਨੇ ਆਪਣੀ ਬਾਡੀ ਦਾਨ ਕਰੀ ਹੋਵੇ। ਕਿਉਂਕਿ ਮੈਨੂੰ ਯਾਦ ਹੈ ਕੁਝ ਸਾਲਾਂ ਪਹਿਲਾਂ ਇੱਕ ਖਰੜ ਦੇ ਬੰਦੇ ਨੇ ਵੀ ਇਦਾਂ ਹੀ ਬਾਡੀ ਦਾਨ ਕਰੀ ਸੀ, ਔਰ ਇਹਨਾਂ ਨੇ ਜੋ 2008 ਦੇ ਵਿੱਚ ਬਾਡੀ ਦਾਨ ਕਰੀ ਹੈ, ਇਹ ਉਹ ਪਰਮਾਤਮਾ, ਉਹ ਮਹਾਰਾਜ ਸਾਡੇ ਸੱਚੇ ਪਾਤਸ਼ਾਹ, ਉਹਨਾਂ ਦੀ ਦੇਣ ਦੇ ਨਾਲ ਇਹ ਸਭ ਕੁਝ ਹੋਇਆ।
ਇਹ ਬੋਡੀ ਦਾਨ ਕੀਤੀ ਹੈ, ਇਹਦਾ ਫਾਇਦਾ ਕੀ ਹੈ ਜੀ?
ਜੀ, ਇੱਕ ਇੱਕ ਬੋਡੀ ਦਾਨ ਕਰਨੇ ਤੇ ਤਕਰੀਬਨ 8 ਬੰਦਿਆਂ ਨੂੰ ਅੰਗ ਮਿਲ ਸਕਦੇ ਨੇ, ਲੀਵਰ, ਕਿਡਨੀ, ਅੱਖਾਂ, ਇਹ ਸਭ ਮਿਲ ਸਕਦੇ ਨੇ। ਤਾਂ 8 ਬੰਦਿਆਂ ਦੀ ਇੱਕ ਬੋਡੀ ਦਾਨ ਕਰਨੇ ਤੇ ਜ਼ਿੰਦਗੀ ਬਣ ਸਕਦੀ ਹੈ ਔਰ ਹੋਰ 75 ਅਲਾਮਤਾਂ ਇਸ ਦੇ ਨਾਲ ਠੀਕ ਕਰਨੇ ਵਾਸਤੇ ਵੀ ਫਾਇਦਾ ਮਿਲਦਾ ਹੈ।
ਜਿਹੜਾ ਇਹਨਾਂ ਨੇ ਕਦਮ ਚੁੱਕਿਆ, ਇਹਨੂੰ ਕਿਆ ਦੇਖ ਰਹੇ ਹੋ ਜੀ?
ਇਹ ਬਹੁਤ ਵਧੀਆ ਕਦਮ ਹੈ ਜੀ। ਮੇਰੇ ਫਾਦਰ ਸਾਹਿਬ ਨੇ, ਮੇਰੇ ਮਦਰ ਨੇ ਵੀ ਜੀ ਡੋਨੇਟ ਕਰੇ ਵੀ ਹੈ ਜੀ ਆਪਣੇ ਅੰਗ, ਉਹਨਾਂ ਨੇ ਵੀ PGI card ਬਣਵਾਇਆ ਹੋਇਆ ਹੈ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਕਦਮ ਨੂੰ ਦੇਖਦੇ ਹੋਏ?
ਮੈਂ ਤਾਂ ਜੀ ਕਹੂੰਗਾ ਜੀ ਆਮ ਪਬਲਿਕ ਨੂੰ ਵੀ ਇਹ ਕਦਮ ਲੈਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਅਸੀਂ ਸਾਡੀ ਬਾਡੀ ਤਾਂ ਉਰੀ ਰਹਿ ਜਾਣੀ ਹੈ ਜੀ, ਉਹ ਬਾਡੀ ਜਾਂ ਤਾਂ ਜ਼ਾਇਆ ਹੋਊਗੀ ਜਾਂ ਫਿਰ ਅਸੀਂ 8 ਬੰਦਿਆਂ ਨੂੰ ਜ਼ਿੰਦਗੀ ਦੇ ਕੇ ਜਾ ਸਕਦੇ ਹਾਂ ਜੀ।
ਜੀ ਜੀ ਜੀ
ਤੇ ਮੈਂ ਤਾਂ ਕਹੂੰਗਾ ਜੀ ਵੀ ਇਹ ਬਹੁਤ ਅੱਛਾ ਕਦਮ ਹੈ ਜੀ, ਇਹ ਕਰਨਾ ਚਾਹੀਦਾ।
ਤੁਸੀਂ ਦੇਖੀਏ ਤਸਵੀਰਾਂ, ਕਹਿੰਦੇ ਨੇ ਸਤਪਾਲ ਜੋ ਕਿ ਪਹਿਲਾਂ ਟੇਲਰ ਮਾਸਟਰ ਦਾ ਕੰਮ ਕਰਦੇ ਸੀ, ਅੱਜ ਕੱਲ ਉਹ ਫ੍ਰੀ ਸੀ। ਉਹਨਾਂ ਦਾ ਰਾਤ ਦਿਲ ਦਾ ਦੌਰਾ ਪੈਣ ਨਾਲ ਅਚਨਚੇਤ ਮੌਤ ਹੋ ਜਾਂਦੀ ਹੈ। ਉਹਨਾਂ ਦੀ ਮਨਸਾ ਸੀ ਲੱਕੜਾਂ ਦੇ ਵਿੱਚ ਸੰਸਕਾਰ ਨਾ ਕੀਤਾ ਜਾਵੇ ਮੇਰਾ, ਤਾਂ ਜੋ ਮੇਰੀ ਦੇਹ ਤੇ ਰਿਸਰਚ ਕਰਨ ਜਿਹੜੇ ਨਵੇਂ ਨੌਜਵਾਨ ਮੁੰਡੇ ਜਿਹੜੇ ਡਾਕਟਰ ਦੀ ਪੜ੍ਹਾਈ ਕਰਦੇ ਨੇ, ਉਹ ਮੇਰੇ ਸਰੀਰ ਦੇ ਨਾਲ ਸਿੱਖਿਆ ਲੈਣ। ਇਸ ਲਈ ਉਹਨਾਂ ਨੇ 2008 ਦੇ ਵਿੱਚ ਆਪਣੀ ਦੇਹ ਨੂੰ PGI ਦੇ ਲਈ ਦਾਨ ਕਰ ਦਿੱਤਾ ਸੀ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਸਤਪਾਲ ਦੇ ਇਸ ਕਦਮ ਦੇ ਉੱਤੇ ਫਕਰ ਹੈ। ਫਿਲਹਾਲ ਇਹ ਕੁਰਾਲੀ ਦੇ ਵਿੱਚ ਪਹਿਲਾ ਮਸਲਾ ਹੈ ਜਦੋਂ ਇੱਕ ਕਿਸੇ ਬਜ਼ੁਰਗ ਨੇ ਆਪਣੀ ਦੇਹ ਨੂੰ PGI ਦੇ ਲਈ ਦਾਨ ਕੀਤਾ ਸੀ। ਸਲੂਟ ਹੈ ਸਤਪਾਲ ਦੇ ਇਸ ਕਦਮ ਨੂੰ। ਜਿਹੜੇ ਉੱਥੇ ਮਰੀਜ਼ ਨੇ, ਜਿਨ੍ਹਾਂ ਨੂੰ ਕਿਡਨੀਆਂ ਦੀ ਲੋੜ ਹੈ, ਅੱਖਾਂ ਦੀ ਲੋੜ ਹੈ, ਇਹਨਾਂ ਦੇ ਅੰਗ ਜਿਹੜੇ ਨੇ ਉਹ ਦਾਨ ਕਰੇ ਹੋਏ ਦੇ ਪਾ ਸਕਦੇ ਨੇ ਤੇ ਉਹਨਾਂ ਦੀ ਜਿਹੜੀ ਹੈ ਜ਼ਿੰਦਗੀ ਬਚਾਈ ਜਾ ਸਕਦੀ ਹੈ। ਕੁਰਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।